ਸਵਾਗਤ ਜੀ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਨੀਲਮਾ ਆਪਣੀ ਦੋ ਮਹੀਨਿਆਂ ਦੀ ਧੀ ਨਾਲ ਆਪਣੇ ਭਰਾ ਦੇ ਦਰਵਾਜ਼ੇ ਤੇ ਖੜ੍ਹੀ ਸੀ। ਉਸ ਦੇ ਪਤੀ ਦੀ ਪੰਦਰਾਂ ਦਿਨ ਪਹਿਲਾਂ ਮੌਤ ਹੋ ਗਈ ਸੀ। ਪੰਦਰਾਂ ਦਿਨਾਂ ਤੱਕ ਤਾਂ ਰਿਸ਼ਤੇਦਾਰ ਤੇ ਦੋਸਤ ਉਸ ਨੂੰ ਕੁਝ ਪੈਸੇ ਦਿੰਦੇ ਰਹੇ ਸੀ, ਪਰ ਹੁਣ ਦੋ ਦਿਨਾਂ ਤੋਂ ਉਸ ਦੇ ਘਰ ਖਾਣ ਲਈ ਕੁਝ ਨਹੀਂ ਬਚਿਆ। ਉਸ ਦੀ ਛੋਟੀ ਬੱਚੀ ਦੁੱਧ ਲਈ ਵਾਰ-ਵਾਰ ਰੋ ਰਹੀ ਸੀ। ਇਸ ਲਈ ਥੱਕ ਹਾਰ ਕੇ ਨੀਲਮਾ ਅੱਜ ਭਰਾ ਦੇ ਘਰ ਚਲੀ ਗਈ ਸੀ। ਉਸ ਦਾ ਭਰਾ ਚੰਗੇ ਪੈਸੇ ਵਾਲਾ ਬੰਦਾ ਸੀ। ਉਸਨੇ ਬਹੁਤ ਆਲੀਸ਼ਾਨ ਘਰ ਬਣਾਇਆ ਹੋਇਆ ਸੀ ਤੇ ਘਰ ਦੇ ਬਾਹਰ ਇੱਕ ਵੱਡੀ ਕਾਰ ਵੀ ਖੜ੍ਹੀ ਸੀ। ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਨੀਲਮਾ ਦਾ ਭਰਾ ਆਪਣੀ ਪਤਨੀ ਨਾਲ ਬਾਹਰ ਆਇਆ। ਕੀ ਗੱਲ ਹੈ ਨੀਲਮਾ, ਤੂੰ ਸ਼ਾਮ ਨੂੰ ਇੱਥੇ ਕਿਉਂ ਆਈ ਹੈ? ਆਪਣਾ ਬੈਗ ਵੀ ਚੁੱਕਿਆ ਹੋਇਆ ਹੈ। ਨੀਲਮਾ ਦੇ ਭਰਾ ਨੇ ਸਖਤ ਲਹਿਜੇ ਵਿੱਚ ਇਹ ਗੱਲ ਕਹੀ ਤਾਂ ਉਹ ਵਿਚਾਰੀ ਸ਼ਰਮਿੰਦਾ ਹੋ ਗਈ ਤੇ ਬੋਲੀ, ਵੀਰੇ, ਮੇਰੇ ਕੋਲ ਰਹਿਣ ਲਈ ਹੋਰ ਕਿਤੇ ਥਾਂ ਨਹੀਂ ਹੈ। ਰੋਟੀ ਕਮਾਉਣ ਵਾਲਾ ਤਾਂ ਮਰ ਗਿਆ ਹੈ, ਹੁਣ ਮੈਂ ਆਪਣੀ ਧੀ ਨੂੰ ਕਿਵੇਂ ਪਾਲਾਂ? ਨੀਲਮਾ ਦੀਆਂ ਅੱਖਾਂ 'ਚੋਂ ਹੰਝੂ ਆਉਣ ਲੱਗੇ, ਪਰ ਇਸ ਤੋਂ ਪਹਿਲਾਂ ਕਿ ਉਸ ਦਾ ਭਰਾ ਜਵਾਬ ਦਿੰਦਾ, ਨੀਲਮਾ ਦੀ ਭਾਬੀ ਨੇ ਕਿਹਾ, ਜੇਕਰ ਤੁਸੀਂ ਇਸ ਨੂੰ ਸੰਭਾਲ ਨਹੀਂ ਸਕਦੇ ਸੀ ਤਾਂ ਤੁਸੀਂ ਬੱਚੇ ਨੂੰ ਜਨਮ ਹੀ ਕਿਉਂ ਦਿੰਦੇ ਹੋ? ਅਸੀਂ ਕੀ ਤੇਰੀ ਧੀ ਨੂੰ ਪਾਲਣ ਦਾ ਠੇਕਾ ਲਿਆ ਹੋਇਆ ਹੈ? ਸਾਡੇ ਆਪਣੇ ਖਰਚੇ ਪੂਰੇ ਕਰਨੇ ਬਹੁਤ ਔਖੇ ਹਨ। ਆਪਣੇ ਪਤੀ ਨੂੰ ਤਾਂ ਖਾ ਲਿਆ, ਹੁਣ ਇੱਥੇ ਮੇਰਾ ਘਰ ਉਜਾੜਨ ਲਈ ਆ ਗਈ ਹੈ। ਭਾਬੀ ਦੀਆਂ ਗੱਲਾਂ ਸੁਣ ਕੇ ਨੀਲਮਾ ਦਾ ਦਿਲ ਕੰਬ ਗਿਆ। ਉਹ ਜਾਣਦੀ ਸੀ ਕਿ ਜੇ ਭਾਬੀ ਨੇ ਉਸ ਨੂੰ ਅੰਦਰ ਨਹੀਂ ਜਾਣ ਦਿੱਤਾ ਤਾਂ ਭਰਾ ਵੀ ਕਦੇ ਅੰਦਰ ਨਹੀਂ ਆਉਣ ਦੇਣਗੇ, ਤੇ ਇਹੀ ਹੋਇਆ। ਉਸ ਨੇ ਸਿਰ ਹਿਲਾ ਕੇ ਕਿਹਾ, ਮੇਰੇ ਘਰ ਵਿੱਚ ਪਹਿਲਾਂ ਹੀ ਜਗ੍ਹਾ ਨਹੀਂ ਹੈ। ਸਾਰੇ ਬੱਚਿਆਂ ਕੋਲ ਇੱਕ-ਇੱਕ ਕਮਰਾ ਹੈ। ਮੈਂ ਤੈਨੂੰ ਕਿੱਥੇ ਰੱਖਾਂ? ਵਾਪਸ ਆਪਣੇ ਘਰ ਚਲੀ ਜਾ। ਮੈਂ ਤੈਨੂੰ ਕਦੇ-ਕਦਾਈਂ ਮਿਲਣ ਆ ਜਾਇਆ ਕਰਾਂਗਾ। ਸਾਰੀ ਦੁਨੀਆ ਦੀਆਂ ਔਰਤਾਂ ਪੈਸੇ ਕਮਾਉਂਦੀਆਂ ਨੇ, ਤੂੰ ਕੋਈ ਅਨੋਖੀ ਹੈ ਕਿ ਤੈਨੂੰ ਘਰ ਬਿਠਾ ਕੇ ਖਾਣ ਲਈ ਪੈਸੇ ਦੇਵਾਂ? ਭਰਾ ਦੀ ਗੱਲ ਸੁਣ ਕੇ ਨੀਲਮਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰੱਬ ਦਾ ਵਾਸਤਾ ਵੀਰੇ, ਮੈਨੂੰ ਅੰਦਰ ਆਉਣ ਦਿਓ। ਇਸ ਮਾਸੂਮ ਬੱਚੀ ਨੂੰ ਛੱਡ ਕੇ ਮੇਰਾ ਕੋਈ ਹੋਰ ਸਹਾਰਾ ਨਹੀਂ ਹੈ। ਮੈਂ ਕੰਮ ਤੇ ਕਿਵੇਂ ਜਾਵਾਂ? ਨੀਲਮਾ ਦੀਆਂ ਗੱਲਾਂ ਨੇ ਤਾਂ ਭਾਬੀ ਨੂੰ ਗੁੱਸਾ ਚੜ੍ਹਾ ਦਿੱਤਾ। ਉਹ ਆਪਣੇ ਪਤੀ ਨੂੰ ਪਿੱਛੇ ਕਰਕੇ ਅੱਗੇ ਆਈ, ਮੇਰੇ ਘਰ ਤੇ ਨਜ਼ਰ ਰੱਖਣ ਦੀ ਬਿਲਕੁਲ ਲੋੜ ਨਹੀਂ ਹੈ। ਅਸੀਂ ਆਪ ਬੜੀ ਮੁਸ਼ਕਲ ਨਾਲ ਆਪਣੇ ਬੱਚਿਆਂ ਨੂੰ ਪਾਲ ਰਹੇ ਹਾਂ।
ਜੇਕਰ ਪਾਲਣ ਪੋਸ਼ਣ ਨਹੀਂ ਕਰ ਸਕਦੀ ਤਾਂ ਅਨਾਥ ਆਸ਼ਰਮ ਵਿੱਚ ਛੱਡ ਦੇ ਤੇ ਆਪ ਜਿੱਥੇ ਮਰਜ਼ੀ ਚਲੀ ਜਾ, ਪਰ ਅੱਗੇ ਤੋਂ ਸਾਡਾ ਸਿਰ ਖਾਣ ਨਾ ਆਉਣਾ। ਚੱਲ ਇੱਥੋਂ ਨਿਕਲ। ਨੀਲਿਮਾ ਦੀ ਭਾਬੀ ਨੇ ਉਸ ਨੂੰ ਹੱਥ ਨਾਲ ਧੱਕਾ ਦਿੱਤਾ ਤੇ ਉਸ ਦਾ ਭਰਾ ਪਿੱਛੇ ਖੜ੍ਹਾ ਆਰਾਮ ਨਾਲ ਦੇਖਦਾ ਰਿਹਾ। ਨੀਲਿਮਾ ਆਪਣੀ ਮਾਸੂਮ ਧੀ ਨੂੰ ਛਾਤੀ ਨਾਲ ਲਾ ਕੇ ਗਿੱਲੀਆਂ ਅੱਖਾਂ ਨਾਲ ਆਪਣੇ ਭਰਾ ਦੇ ਘਰੋਂ ਵਾਪਸ ਆ ਗਈ। ਆਪਣੇ ਪਤੀ ਦੀ ਜ਼ਿੰਦਗੀ ਵਿੱਚ ਵੀ ਉਸ ਦੇ ਹਾਲਾਤ ਬਹੁਤੇ ਚੰਗੇ ਨਹੀਂ ਸੀ, ਪਰ ਹੁਣ ਤਾਂ ਉਸ ਨੇ ਦੋ ਦਿਨਾਂ ਤੋਂ ਕੁਝ ਨਹੀਂ ਖਾਧਾ ਸੀ ਤੇ ਛੋਟੀ ਬੱਚੀ ਵੀ ਭੁੱਖ ਨਾਲ ਰੋ ਰਹੀ ਸੀ। ਉਸ ਦੇ ਘਰ ਦਾ ਕਿਰਾਇਆ ਵੀ ਸਿਰ ਉੱਤੇ ਸੀ ਤੇ ਨੀਲਿਮਾ ਕੋਲ ਦੇਣ ਲਈ ਇੱਕ ਰੁਪਈਆ ਵੀ ਨਹੀਂ ਸੀ। ਜਦੋਂ ਕਾਫ਼ੀ ਦੇਰ ਤੱਕ ਬੱਚੀ ਚੁੱਪ ਨਾ ਹੋਈ ਤਾਂ ਨੀਲਿਮਾ ਨੇ ਪਾਣੀ ਦੀਆਂ ਬੂੰਦਾਂ ਮੂੰਹ ਵਿੱਚ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਕੁਝ ਦੇਰ ਬੱਚੀ ਪੀਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਫਿਰ ਬੇਕਾਬੂ ਹੋ ਕੇ ਰੋਣ ਲੱਗੀ। ਨੀਲਿਮਾ ਤੋਂ ਆਪਣੀ ਧੀ ਦੀ ਇਹ ਹਾਲਤ ਬਰਦਾਸ਼ਤ ਨਹੀਂ ਹੋ ਰਹੀ ਸੀ। ਉਹ ਥੱਕ ਹਾਰ ਕੇ ਘਰੋਂ ਬਾਹਰ ਆ ਗਈ। ਉਸ ਦੇ ਇਲਾਕੇ ਵਿੱਚ ਦੁੱਧ ਦੀ ਇੱਕ ਹੀ ਵੱਡੀ ਦੁਕਾਨ ਸੀ। ਉਸ ਦਾ ਪਤੀ ਵੀ ਆਪਣੀ ਜ਼ਿੰਦਗੀ ਦੌਰਾਨ ਇਸੇ ਦੁਕਾਨ ਤੋਂ ਹੀ ਦੁੱਧ ਲਿਆਉਂਦਾ ਸੀ। ਜਦੋਂ ਨੀਲਿਮਾ ਦੁਕਾਨ 'ਤੇ ਗਈ ਤਾਂ ਦੁਕਾਨ 'ਤੇ ਬੈਠੇ ਵੱਡੇ ਮੋਟੇ ਵਿਅਕਤੀ ਵਿਕਰਮ ਸੇਠ ਨੇ ਨੀਲਿਮਾ ਵੱਲ ਸਿਰ ਤੋਂ ਪੈਰਾਂ ਤੱਕ ਦੇਖਿਆ ਤੇ ਕਿਹਾ, ਤੁਹਾਨੂੰ ਦੁੱਧ ਕਿੰਨੇ ਦਾ ਦੁੱਧ ਚਾਹੀਦਾ ਹੈ? ਜਦੋਂ ਉਸ ਨੇ ਪੁੱਛਿਆ ਤਾਂ ਨੀਲਿਮਾ ਨੇ ਸ਼ਰਮ ਨਾਲ ਅੱਖਾਂ ਨੀਵੀਆਂ ਕਰਕੇ ਕਿਹਾ, ਮੇਰੇ ਕੋਲ ਪੈਸੇ ਨਹੀਂ ਹਨ, ਪਰ ਮੇਰੀ ਧੀ ਭੁੱਖੀ ਹੈ, ਇਸ ਲਈ ਮੈਨੂੰ ਦੁੱਧ ਦੇ ਦਿਓ। ਵਿਕਰਮ ਨੇ ਨੀਲਿਮਾ ਨੂੰ ਅਜਿਹੀ ਗੱਲ ਕਹੀ ਜਿਸ ਨੂੰ ਸੁਣ ਕੇ ਉਹ ਪੈਰਾਂ ਤੋਂ ਸਿਰ ਤੱਕ ਕੰਬ ਕੇ ਪਿੱਛੇ ਹੋ ਗਈ। ਸੇਠ ਵਿਕਰਮ ਮੁਸਕਰਾਉਣ ਲੱਗਾ, ਜੇਕਰ ਅਜਿਹਾ ਨਾ ਕੀਤਾ ਤਾਂ ਬੱਚੇ ਲਈ ਦੁੱਧ ਵੀ ਨਹੀਂ ਮਿਲੇਗਾ, ਜਾਓ ਜਿੱਥੋਂ ਚਾਹੋ ਲੈ ਲਵੋ। ਜਦੋਂ ਉਸ ਨੇ ਇਹ ਕਿਹਾ ਤਾਂ ਨੀਲਿਮਾ ਇੱਕ ਵਾਰ ਫਿਰ ਬੇਬਸੀ ਵਿੱਚ ਰੋਣ ਲੱਗੀ। ਉਹ ਇੱਕ ਛੋਟੀ ਜਿਹੀ ਬੱਚੀ ਨੂੰ ਘਰ ਵਿੱਚ ਛੱਡ ਕੇ ਆਈ ਸੀ ਤੇ ਦੁੱਧ ਤੋਂ ਬਿਨਾਂ ਘਰ ਵੀ ਨਹੀਂ ਜਾ ਸਕਦੀ ਸੀ। ਨਾ ਚਾਹੁੰਦੇ ਹੋਏ ਵੀ ਉਸਨੇ ਵਿਕਰਮ ਦੀ ਗੱਲ ਮੰਨ ਲਈ। ਉਹ ਹਲਕਾ ਜਿਹਾ ਮੁਸਕਰਾਇਆ ਤੇ ਦੁੱਧ ਪੈਕ ਕਰਕੇ ਨੀਲਿਮਾ ਨੂੰ ਫੜਾ ਕੇ ਬੋਲਿਆ, ਅੱਧੇ ਘੰਟੇ ਬਾਅਦ ਆ ਜਾਣਾ। ਨੀਲਿਮਾ ਹੌਲੀ-ਹੌਲੀ ਕਦਮਾਂ ਨਾਲ ਦੁੱਧ ਲੈ ਕੇ ਘਰ ਵਾਪਸ ਆਈ ਤੇ ਆਪਣੀ ਧੀ ਨੂੰ ਦੁੱਧ ਪਿਆ ਕੇ ਸਵਾ ਦਿੱਤਾ। ਪਰ ਨੀਲਿਮਾ ਦੀਆਂ ਅੱਖਾਂ ਹੰਝੂਆਂ ਨਾਲ ਭਿੱਜੀਆਂ ਹੋਈਆਂ ਸੀ। ਉਸ ਨੂੰ ਪਤਾ ਸੀ ਕਿ ਅੱਧਾ ਘੰਟਾ ਬੀਤ ਗਿਆ ਹੈ ਤੇ ਸੇਠ ਵੱਲੋਂ ਦਿੱਤਾ ਸਮਾਂ ਸ਼ੁਰੂ ਹੋ ਗਿਆ ਹੈ। ਉਸ ਨੇ ਆਪਣੇ ਦਿਲ 'ਤੇ ਪੱਥਰ ਰੱਖ ਲਿਆ ਤੇ ਧੀ ਨੂੰ ਚੁੱਕ ਕੇ ਘਰੋਂ ਬਾਹਰ ਆ ਗਈ।
ਕੁਝ ਦੇਰ ਬਾਅਦ ਉਹ ਸੇਠ ਵਿਕਰਮ ਦੇ ਵੱਡੇ ਘਰ ਦੇ ਸਾਹਮਣੇ ਖੜ੍ਹੀ ਸੀ। ਦਰਵਾਜ਼ਾ ਖੁੱਲ੍ਹਿਆ ਤੇ ਉਹ ਅੰਦਰ ਚਲੀ ਗਈ। ਨੀਲਿਮਾ ਰੋਜ਼ਾਨਾ ਦੁੱਧ ਲਿਆਉਣ ਤੋਂ ਬਾਅਦ ਦੁਕਾਨਦਾਰ ਦੇ ਘਰ ਜਾਣ ਲੱਗੀ। ਮੁਹੱਲੇ ਵਾਲਿਆਂ ਨੇ ਕੁਝ ਸਮਾਂ ਤਾਂ ਧਿਆਨ ਨਹੀਂ ਦਿੱਤਾ, ਪਰ ਫਿਰ ਲੋਕ ਉਸ ਉੱਤੇ ਨਜ਼ਰ ਰੱਖਣ ਲੱਗੇ ਸੀ। ਉਸ ਦਿਨ ਵੀ ਨੀਲਿਮਾ ਰਸੋਈ ਵਿੱਚ ਖਾਣਾ ਬਣਾ ਰਹੀ ਸੀ ਤੇ ਉਸ ਦੀ ਧੀ ਵਿਹੜੇ ਵਿੱਚ ਪਏ ਮੰਜੇ 'ਤੇ ਖੇਡ ਰਹੀ ਸੀ, ਜਦੋਂ ਸ਼ਾਂਤੀ ਆਂਟੀ ਘਰ ਦੇ ਅੰਦਰ ਆਈ। ਉਹ ਮੁਹੱਲੇ ਦੀ ਜਾਸੂਸ ਆਂਟੀ ਦੇ ਨਾਮ ਨਾਲ ਮਸ਼ਹੂਰ ਸੀ। ਉਸਨੇ ਨੀਲਿਮਾ ਨੂੰ ਸਿਰ ਤੋਂ ਪੈਰਾਂ ਤੱਕ ਵੇਖ ਕੇ ਕਿਹਾ, "ਕੀ ਗੱਲ, ਨਵੇਂ ਕੱਪੜੇ ਪਾਏ ਹੋਏ ਨੇ, ਪਤੀ ਨੂੰ ਮਰੇ ਹੋਏ ਵੀ ਬਹੁਤਾ ਸਮਾਂ ਨਹੀਂ ਲੰਘਿਆ ਤੇ ਤੂੰ ਮੌਜ-ਮਸਤੀ ਕਰਦੀ ਫਿਰਦੀ ਹੈਂ, ਇਹ ਸਭ ਕੀ ਚੱਕਰ ਹੈ?" ਨੀਲਿਮਾ ਬਹੁਤ ਡਰ ਗਈ, "ਆਂਟੀ, ਕੀ ਗੱਲ ਕਰ ਰਹੇ ਹੋ? ਅਜਿਹਾ ਕੁਝ ਨਹੀਂ, ਕਿਸੇ ਨੇ ਮੈਨੂੰ ਇਹ ਕੱਪੜੇ ਦਿੱਤੇ ਹਨ।" ਜਦੋਂ ਨੀਲਿਮਾ ਨੇ ਇਹ ਕਿਹਾ ਤਾਂ ਸ਼ਾਂਤੀ ਆਂਟੀ ਮੁਸਕਰਾਈ, "ਹਾਂ-ਹਾਂ, ਅਸੀਂ ਸਾਰੇ ਜਾਣਦੇ ਹਾਂ ਕਿ ਤੈਨੂੰ ਇਹ ਕੱਪੜੇ ਕਿਸ ਨੇ ਦਿੱਤੇ ਨੇ ਤੇ ਇਹ ਪਤੀਲੀ ਤਾਂ ਦਿਖਾ, ਓਹ, ਪਨੀਰ ਬਣ ਰਿਹਾ ਹੈ, ਤੇਰੇ ਕੋਲ ਦੁੱਧ ਲਿਆਉਣ ਲਈ ਪੈਸੇ ਨਹੀਂ ਹੁੰਦੇ, ਹੁਣ ਇਹ ਪਨੀਰ ਕਿੱਥੋਂ ਆਇਆ?" ਸ਼ਾਂਤੀ ਆਂਟੀ ਸ਼ੱਕੀ ਨਜ਼ਰਾਂ ਨਾਲ ਨੀਲਿਮਾ ਨੂੰ ਸਿਰ ਤੋਂ ਪੈਰਾਂ ਤੱਕ ਦੇਖ ਰਹੀ ਸੀ, ਜਦੋਂ ਕਿ ਉਹ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਫਿਰ ਉਸ ਦੀ ਧੀ ਰੋਣ ਲੱਗ ਪਈ। ਉਸਨੇ ਝੱਟ ਕੁੜੀ ਨੂੰ ਚੁੱਕ ਲਿਆ ਤੇ ਉਸ ਨੂੰ ਚੁੱਪ ਕਰਾਉਣ ਲੱਗੀ। ਸ਼ਾਂਤੀ ਆਂਟੀ ਨੇ ਅਚਾਨਕ ਕਿਹਾ, "ਲੱਗਦਾ ਹੈ ਤੇਰੀ ਧੀ ਨੂੰ ਭੁੱਖ ਲੱਗੀ ਹੈ, ਆਪਣਾ ਸਾਰਾ ਕੰਮ ਛੱਡ ਕੇ ਸੇਠ ਦੇ ਘਰੋਂ ਦੁੱਧ ਲੈ ਆ, ਤੈਨੂੰ ਇਹ ਸਭ ਉੱਥੋਂ ਹੀ ਮਿਲਦਾ ਹੈ ਨਾ?" ਨੀਲਿਮਾ ਸ਼ਾਂਤੀ ਆਂਟੀ ਦੀਆਂ ਗੱਲਾਂ 'ਤੇ ਦੰਗ ਰਹਿ ਗਈ, ਪਰ ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦੀ, ਸ਼ਾਂਤੀ ਆਂਟੀ ਘਰੋਂ ਬਾਹਰ ਚਲੀ ਗਈ। ਉਸਨੇ ਬਾਹਰ ਜਾ ਕੇ ਮੁਹੱਲੇ ਵਿੱਚ ਦੱਸ ਦਿੱਤਾ ਕਿ ਨੀਲਿਮਾ ਦੇ ਹਾਲਾਤ ਠੀਕ ਹੋ ਗਏ ਨੇ, ਪਰ ਉਹ ਆਪ ਤਾਂ ਕੁਝ ਨਹੀਂ ਕਮਾਉਂਦੀ, ਫਿਰ ਕੌਣ ਹੈ ਜੋ ਉਸ ਨੂੰ ਸਾਰੇ ਐਸ਼ੋ-ਆਰਾਮ ਦੇ ਰਿਹਾ ਹੈ? ਸਾਰੇ ਮੁਹੱਲੇ ਵਿੱਚ ਗੱਲਾਂ ਹੋਣ ਲੱਗੀਆਂ ਸੀ। ਹਰ ਰੋਜ਼ ਨੀਲਿਮਾ ਦੇ ਘਰ ਕੋਈ ਨਾ ਕੋਈ ਆ ਜਾਂਦਾ ਤੇ ਉਸ ਨੂੰ ਉਲਟੇ-ਸਿੱਧੇ ਸਵਾਲ ਕਰਦਾ। ਨੀਲਿਮਾ ਚੁੱਪ ਹੋ ਜਾਂਦੀ, ਪਰ ਉਸ ਦੀ ਮਜਬੂਰੀ ਸੀ। ਜਿਵੇਂ ਹੀ ਉਹ ਕਿਸੇ ਤੋਂ ਮਦਦ ਮੰਗਦੀ ਤਾਂ ਹਰ ਕੋਈ ਪਿੱਛੇ ਹਟ ਜਾਂਦਾ। ਉਸ ਨੂੰ ਫਿਰ ਉਹੀ ਤਰੀਕਾ ਅਪਣਾਉਣਾ ਪੈਂਦਾ। ਉਹ ਸੇਠ ਤੋਂ ਦੁੱਧ ਖਰੀਦਦੀ ਤੇ ਉਹ ਉਸ ਨੂੰ ਉਹੀ ਗੱਲ ਕਹਿੰਦਾ ਜੋ ਉਸਨੇ ਪਹਿਲੇ ਦਿਨ ਕੀਤੀ ਸੀ। ਨੀਲਿਮਾ ਨਾ ਚਾਹੁੰਦੇ ਹੋਏ ਵੀ ਉਸ ਦੇ ਘਰ ਜਾਣ ਲਈ ਮਜਬੂਰ ਹੋ ਜਾਂਦੀ। ਨੀਲਿਮਾ ਦੇ ਭਰਾ ਤੇ ਭਾਬੀ ਤੱਕ ਹਜੇ ਇਹ ਗੱਲ ਨਹੀਂ ਪਹੁੰਚੀ ਸੀ, ਪਰ ਨੀਲਿਮਾ ਦਾ ਬੁੱਢਾ ਬਾਪ, ਜੋ ਆਪਣੀ ਨੂੰਹ ਤੇ ਮੁੰਡੇ ਦੇ ਨਾਲ ਰਹਿਣ ਲਈ ਮਜਬੂਰ ਸੀ, ਉਸ ਨੂੰ ਪਤਾ ਲੱਗ ਗਿਆ ਸੀ ਕਿ ਨੀਲਿਮਾ ਰੋਂਦੀ ਹੋਈ ਭਰਾ ਦੇ ਦਰਵਾਜ਼ੇ ਤੋਂ ਖਾਲੀ ਹੱਥ ਵਾਪਸ ਮੁੜ ਗਈ ਹੈ।
ਉਹ ਬਹੁਤ ਬੇਚੈਨ ਸੀ। ਅਸ਼ੋਕ ਜੀ ਨੇ ਆਪਣੇ ਬੇਟੇ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਬੇਟਾ, ਤੂੰ ਨੀਲਿਮਾ ਨੂੰ ਇਸ ਹਾਲਤ ਵਿੱਚ ਇਕੱਲਾ ਨਹੀਂ ਛੱਡ ਸਕਦਾ। ਉਹ ਵਿਧਵਾ ਹੈ ਤੇ ਉਸ ਦੀ ਉਮਰ ਹੀ ਕੀ ਹੈ। ਇਹ ਸਮਾਜ ਔਰਤ ਨੂੰ ਇਕੱਲੇ ਰਹਿਣ ਦੀ ਇਜਾਜ਼ਤ ਨਹੀਂ ਦਿੰਦਾ ਹੈ। ਪਤਾ ਨਹੀਂ ਉਹ ਕਿਹੋ ਜਿਹੀ ਜ਼ਿੰਦਗੀ ਜੀ ਰਹੀ ਹੋਵੇਗੀ। ਰੋਟੀ ਕਮਾਉਣ ਵਾਲਾ ਤਾਂ ਮਰ ਗਿਆ ਹੈ, ਉਸ ਕੋਲ ਆਪਣਾ ਘਰ ਵੀ ਨਹੀਂ ਹੈ। ਰਕੇਸ਼ ਨੂੰ ਮਰੇ ਹੋਏ ਪੂਰੇ ਤਿੰਨ ਮਹੀਨੇ ਹੋ ਗਏ ਹਨ। ਤੈਨੂੰ ਮੁੜ ਕੇ ਨੀਲਿਮਾ ਬਾਰੇ ਪੁੱਛਣਾ ਚਾਹੀਦਾ ਹੈ। ਜਦੋਂ ਅਸ਼ੋਕ ਜੀ ਨੇ ਆਪਣੇ ਪੁੱਤਰ ਨੂੰ ਕਿਹਾ ਤਾਂ ਉਸ ਦੀ ਪਤਨੀ ਨੇ ਝੱਟ ਜਵਾਬ ਦਿੱਤਾ ਕਿ ਸਾਨੂੰ ਬਹੁਤਾ ਸਮਝਾਉਣ ਦੀ ਲੋੜ ਨਹੀਂ ਹੈ। ਤੁਹਾਡੀ ਧੀ ਜਵਾਨ ਹੈ ਤੇ ਉਸ ਦੇ ਹੱਥ ਪੈਰ ਸਹੀ ਹਨ, ਉਹ ਕਮਾ ਕੇ ਖਾ ਲਵੇਗੀ। ਅਸੀਂ ਆਪਣੇ ਬੱਚਿਆਂ ਦੇ ਖਰਚੇ ਪੂਰੇ ਕਰਾਂਗੇ ਜਾਂ ਤੁਹਾਨੂੰ ਤੇ ਫਿਰ ਤੁਹਾਡੀ ਧੀ ਨੂੰ ਵੀ ਪਾਲਾਂਗੇ। ਮੈਂ ਇਸ ਘਰ ਦੇ ਬਾਹਰ ਅਨਾਥ ਆਸ਼ਰਮ ਦਾ ਬੋਰਡ ਲਵਾ ਦਿੰਦੀ ਹਾਂ ਕਿ ਜਿਸ ਕੋਲ ਘਰ ਨਹੀਂ ਹੈ ਉਹ ਇੱਥੇ ਆ ਕੇ ਰਹਿ ਸਕਦਾ ਹੈ, ਕਿਉਂਕਿ ਸਾਡੇ ਕੋਲ ਮੁਫਤ ਦੇ ਬਹੁਤ ਪੈਸੇ ਹਨ। ਨੂੰਹ ਦੇ ਇਸ ਤਰ੍ਹਾਂ ਬਦਤਮੀਜ਼ੀ ਨਾਲ ਬੋਲਣ 'ਤੇ ਅਸ਼ੋਕ ਜੀ ਚੁੱਪ ਹੋ ਜਾਂਦੇ ਨੇ ਤੇ ਉਸ ਦਾ ਪੁੱਤਰ ਸੁਰਿੰਦਰ ਚੁੱਪਚਾਪ ਬੈਠਾ ਆਪਣੀ ਪਤਨੀ ਦੀ ਚੱਲਦੀ ਜ਼ਬਾਨ ਨੂੰ ਸੁਣ ਰਿਹਾ ਸੀ, ਜਿਵੇਂ ਉਸ ਨੂੰ ਕੋਈ ਫਰਕ ਹੀ ਨਾ ਪੈਂਦਾ ਕਿ ਉਸ ਦੀ ਪਤਨੀ ਨੇ ਉਸ ਦੇ ਪਿਤਾ ਦਾ ਕਿੰਨਾ ਅਪਮਾਨ ਕੀਤਾ ਹੈ। ਅਸ਼ੋਕ ਜੀ ਦਿਲ 'ਤੇ ਪੱਥਰ ਰੱਖ ਕੇ ਚੁੱਪ ਹੋ ਗਏ। ਜੇਕਰ ਉਹ ਬੇਵੱਸ ਨਾ ਹੁੰਦੇ ਤੇ ਤੁਰ ਸਕਦੇ ਤਾਂ ਕਦੋਂ ਦਾ ਆਪਣੀ ਧੀ ਦਾ ਹਾਲ-ਚਾਲ ਪੁੱਛਣ ਚਲੇ ਜਾਂਦੇ। ਇੱਕ ਦਿਨ ਨੀਲਿਮਾ ਸਵੇਰ ਦੇ ਸਮੇਂ ਬੱਚੀ ਦਾ ਦੁੱਧ ਲੈ ਕੇ ਵਾਪਸ ਆਈ ਤਾਂ ਜਲਦੀ-ਜਲਦੀ ਆਪਣੇ ਘਰ ਦੇ ਕੰਮ ਕਰਨ ਲੱਗੀ। ਉਸਨੇ ਸੇਠ ਵਿਕਰਮ ਦੇ ਘਰ ਜਾਣਾ ਸੀ। ਹਜੇ ਉਹ ਕੰਮ ਕਰ ਹੀ ਰਹੀ ਸੀ ਜਦੋਂ ਮੁਹੱਲੇ ਦੀਆਂ ਤਿੰਨ ਚਾਰ ਔਰਤਾਂ ਉਸ ਦੇ ਘਰ ਆ ਗਈਆਂ। ਉਹਨਾਂ ਨੂੰ ਦੇਖ ਕੇ ਨੀਲਿਮਾ ਬਹੁਤ ਡਰ ਗਈ, ਪਰ ਉਹ ਸਧਾਰਨ ਤਰੀਕੇ ਨਾਲ ਆ ਕੇ ਨੀਲਿਮਾ ਦਾ ਹਾਲ-ਚਾਲ ਪੁੱਛਣ ਲੱਗੀਆਂ। ਨੀਲਿਮਾ ਚਿੰਤਤ ਹੋ ਕੇ ਵਾਰ-ਵਾਰ ਘੜੀ ਵੱਲ ਦੇਖ ਰਹੀ ਸੀ। ਸੇਠ ਵੱਲੋਂ ਦਿੱਤਾ ਸਮਾਂ ਹੋਣ ਵਾਲਾ ਸੀ, ਉਸ ਨੇ ਜਲਦੀ ਹੀ ਉੱਥੇ ਪਹੁੰਚਣਾ ਸੀ, ਪਰ ਔਰਤਾਂ ਜੋ ਉੱਠਣ ਦਾ ਨਾਂ ਨਹੀਂ ਲੈ ਰਹੀਆਂ ਸੀ। ਕੀ ਗੱਲ ਹੈ ਨੀਲਿਮਾ, ਬਹੁਤ ਚਿੰਤਾ ਵਿੱਚ ਨਜ਼ਰ ਆ ਰਹੀ ਹੈ, ਕੀ ਤੂੰ ਕਿਤੇ ਜਾਣਾ ਹੈ? ਇੱਕ ਔਰਤ ਨੇ ਪੁੱਛਿਆ ਤਾਂ ਨੀਲਿਮਾ ਬੇਵੱਸ ਹੋ ਕੇ ਹੱਥ ਮਲਣ ਲੱਗੀ। ਉਹਨਾਂ ਨੂੰ ਨਾ ਦੱਸ ਸਕਦੀ ਸੀ ਤੇ ਨਾ ਹੀ ਲੁਕਾ ਸਕਦੀ ਸੀ। ਫਿਰ ਦੂਜੀ ਔਰਤ ਨੇ ਕਿਹਾ, ਕੀ ਤੁਸੀਂ ਨਹੀਂ ਜਾਣਦੇ, ਇਹ ਇਸ ਸਮੇਂ ਹਰ ਰੋਜ਼ ਸੇਠ ਵਿਕਰਮ ਦੇ ਘਰ ਜਾਂਦੀ ਹੈ। ਉੱਥੇ ਇਸ ਨੂੰ ਕੋਈ ਜ਼ਰੂਰੀ ਕੰਮ ਹੁੰਦਾ ਹੋਵੇਗਾ, ਜਿਸ ਕੰਮ ਨਾਲ ਵਿਚਾਰੀ ਦਾ ਗੁਜ਼ਾਰਾ ਚੱਲ ਰਿਹਾ ਹੈ। ਵੇਖੋ ਨਾ, ਘਰ ਵਿੱਚ ਕਿਵੇਂ ਨਵੀਆਂ-ਨਵੀਆਂ ਚੀਜ਼ਾਂ ਦਿਸ ਰਹੀਆਂ ਹਨ। ਕੋਈ ਤਾਂ ਹੈ ਜੋ ਇਸ ਉੱਤੇ ਇਹ ਸਾਰੀ ਮਿਹਰਬਾਨੀ ਕਰ ਰਿਹਾ ਹੈ। ਔਰਤ ਦੀਆਂ ਗੱਲਾਂ 'ਤੇ ਸਿਰ ਹਿਲਾ ਕੇ ਸਾਰੀਆਂ ਨੀਲਿਮਾ ਵੱਲ ਦੇਖਣ ਲੱਗੀਆਂ।
ਨੀਲਿਮਾ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸ ਨੂੰ ਉਹਨਾਂ ਔਰਤਾਂ ਦੀਆਂ ਗੱਲਾਂ ਤੋਂ ਕੋਈ ਪਰੇਸ਼ਾਨੀ ਨਹੀਂ ਸੀ। ਉਹ ਜਾਣਦੀ ਸੀ ਕਿ ਜੇ ਸਮਾਂ ਥੋੜ੍ਹਾ ਜਿਹਾ ਵੀ ਵੱਧ ਹੋ ਗਿਆ ਤਾਂ ਕੀ ਹੋ ਜਾਵੇਗਾ। ਅਚਾਨਕ ਉਹ ਖੜ੍ਹੀ ਹੋਈ, "ਤੁਸੀਂ ਫਿਰ ਕਿਸੇ ਹੋਰ ਸਮੇਂ ਆਉਣਾ, ਹੁਣ ਮੈਂ ਕਿਤੇ ਜ਼ਰੂਰੀ ਕੰਮ ਲਈ ਜਾਣਾ ਹੈ।" ਜਦੋਂ ਨੀਲਿਮਾ ਨੇ ਕਿਹਾ ਤਾਂ ਉਹ ਔਰਤਾਂ ਅਜੀਬ ਤਰੀਕੇ ਨਾਲ ਮੁਸਕਰਾਉਣ ਲੱਗੀਆਂ, "ਹਾਂ-ਹਾਂ ਭੈਣ, ਸਾਨੂੰ ਪਤਾ ਹੈ ਕਿ ਅਸੀਂ ਤੇਰਾ ਕਾਰੋਬਾਰ ਬੰਦ ਕਰ ਰਹੀਆਂ ਹਾਂ, ਪਰ ਇਸ ਮੁਹੱਲੇ ਵਿੱਚ ਰਹਿ ਕੇ ਇਹ ਗਲਤ ਕੰਮ ਨਹੀਂ ਕੀਤੇ ਜਾ ਸਕਦੇ। ਜੇ ਤੂੰ ਆਪਣਾ ਇਹ ਗੰਦਾ ਕੰਮ ਚਲਾਉਣਾ ਚਾਹੁੰਦੀ ਹੈਂ ਤਾਂ ਇੱਥੋਂ ਚਲੀ ਜਾ। ਅਸੀਂ ਅੱਜ ਹੀ ਆਪਣੇ ਬੰਦਿਆਂ ਨਾਲ ਗੱਲ ਕਰਦੀਆਂ ਹਾਂ। ਇਹ ਇੱਜ਼ਤਦਾਰ ਲੋਕਾਂ ਦਾ ਇਲਾਕਾ ਹੈ, ਤੇਰੇ ਵਰਗੀ ਧੰਦੇ ਵਾਲੀ ਔਰਤ ਦਾ ਨਹੀਂ। ਰੱਬ ਤੋਂ ਡਰ, ਤੇਰੇ ਪਤੀ ਨੂੰ ਮਰੇ ਹਜੇ ਕੁਝ ਸਮਾਂ ਹੀ ਹੋਇਆ ਹੈ ਤੇ ਤੇਰੇ ਤੋਂ ਆਪਣੀ ਜਵਾਨੀ ਹੀ ਨਹੀਂ ਸੰਭਾਲੀ ਜਾਂਦੀ ਹੈ।" ਔਰਤਾਂ ਇੱਕ ਦੂਜੇ ਨੂੰ ਕਹਿ ਕੇ ਘਰੋਂ ਬਾਹਰ ਨਿਕਲਣ ਲੱਗੀਆਂ, ਜਦੋਂ ਕਿ ਨੀਲਿਮਾ ਦਾ ਦਿਲ ਦੁਖ ਗਿਆ। ਇੰਜ ਲੱਗਦਾ ਸੀ ਜਿਵੇਂ ਇਹਨਾਂ ਔਰਤਾਂ ਦੀਆਂ ਗੱਲਾਂ ਨੇ ਉਸ ਨੂੰ ਨਰਕ ਵਿੱਚ ਧੱਕ ਦਿੱਤਾ ਹੋਵੇ। ਉਹ ਉੱਥੇ ਵਿਹੜੇ ਵਿੱਚ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗੀ, ਪਰ ਉਸ ਕੋਲ ਇੰਨਾ ਸਮਾਂ ਵੀ ਨਹੀਂ ਸੀ। ਘੜੀ 'ਤੇ ਸਮਾਂ ਦੇਖਦੇ ਹੀ ਉਹ ਘਬਰਾਹਟ ਵਿੱਚ ਉੱਠ ਪਈ। ਜੇਕਰ ਕੁਝ ਪਲ ਹੋਰ ਦੇਰ ਹੋ ਜਾਂਦੀ ਤਾਂ ਚੰਗਾ ਨਾ ਹੁੰਦਾ। ਉਹ ਝੱਟ ਕੁੜੀ ਨੂੰ ਚੁੱਕ ਕੇ ਘਰੋਂ ਬਾਹਰ ਆ ਗਈ ਤੇ ਸੇਠ ਵਿਕਰਮ ਦੇ ਦਰਵਾਜ਼ੇ ਅੱਗੇ ਖੜ੍ਹ ਕੇ ਉਹ ਬਾਰ-ਬਾਰ ਘੰਟੀ ਵਜਾਉਣ ਲੱਗੀ। ਕਾਫ਼ੀ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ ਤਾਂ ਨੀਲਿਮਾ ਜਲਦੀ ਨਾਲ ਅੰਦਰ ਚਲੀ ਗਈ। ਦਰਵਾਜ਼ਾ ਬੰਦ ਹੋ ਗਿਆ। ਉਸ ਰਾਤ ਨੀਲਿਮਾ ਬੜੀ ਪਰੇਸ਼ਾਨੀ ਵਿੱਚ ਆਪਣੀ ਮੰਜੀ 'ਤੇ ਪਈ ਸੀ, ਕਿਉਂਕਿ ਅੱਜ ਜਦੋਂ ਉਹ ਵਾਪਸ ਆ ਰਹੀ ਸੀ ਤਾਂ ਮੁਹੱਲੇ ਦੇ ਕਈ ਬੰਦੇ ਉਸ ਵੱਲ ਦੇਖਦੇ ਹੋਏ ਸੀਟੀਆਂ ਵਜਾ ਰਹੇ ਸੀ ਤੇ ਇੱਕ ਦੂਜੇ ਨੂੰ ਕਹਿ ਰਹੇ ਸਨ ਕਿ ਹੁਣ ਨੀਲਿਮਾ ਦਾ ਕੋਈ ਨਾ ਕੋਈ ਇਲਾਜ ਕਰਨਾ ਹੀ ਪਵੇਗਾ। ਅਗਲੇ ਦਿਨ ਉਹ ਵਿਕਰਮ ਸੇਠ ਦੀ ਦੁਕਾਨ 'ਤੇ ਜਾਣ ਲੱਗੀ। ਜਿਵੇਂ ਹੀ ਉਹ ਗਲੀ ਦੀ ਨੁੱਕਰ ਤੋਂ ਮੁੜੀ ਤਾਂ ਹੈਰਾਨ ਰਹਿ ਗਈ, ਕਿਉਂਕਿ ਨਾਲ ਵਾਲੀ ਗਲੀ ਦਾ ਮਨੀਸ਼ ਉਸ ਦੇ ਸਾਹਮਣੇ ਖੜ੍ਹਾ ਸੀ। ਜਿਵੇਂ ਹੀ ਨੀਲਿਮਾ ਉੱਥੋਂ ਲੰਘਣ ਲੱਗੀ ਤਾਂ ਉਸ ਨੇ ਆਪਣਾ ਹੱਥ ਵਧਾ ਕੇ ਨੀਲਿਮਾ ਦਾ ਗੁੱਟ ਫੜ ਲਿਆ ਤੇ ਕਿਹਾ, "ਤੂੰ ਕਿੱਥੇ ਜਾ ਰਹੀ ਹੈਂ? ਤੈਨੂੰ ਸੇਠ ਦੇ ਘਰ ਜਾਣ ਦੀ ਇੰਨੀ ਛੇਤੀ ਹੁੰਦੀ ਹੈ ਕਿ ਬਾਕੀ ਕਿਸੇ ਨੂੰ ਦੇਖਦੀ ਵੀ ਨਹੀਂ ਹੈ। ਅਸੀਂ ਵੀ ਰਾਹ ਵਿੱਚ ਖੜ੍ਹੇ ਹਾਂ, ਸਾਨੂੰ ਵੀ ਦੇਖ ਲਿਆ ਕਰੋ।" ਉਸ ਦੀ ਗੱਲ ਸੁਣ ਕੇ ਨੀਲਿਮਾ ਸਿਰ ਤੋਂ ਪੈਰਾਂ ਤੱਕ ਕੰਬ ਗਈ। "ਮੇਰਾ ਹੱਥ ਛੱਡ, ਮੈਂ ਆਪਣੀ ਧੀ ਲਈ ਦੁੱਧ ਲੈਣ ਚੱਲੀ ਹਾਂ, ਉਹ ਭੁੱਖੀ ਹੈ," ਨੀਲਿਮਾ ਨੇ ਕਿਹਾ ਤਾਂ ਮਨੀਸ਼ ਹੱਸਦੇ ਹੋਏ ਬੋਲਿਆ, "ਸੱਚ ਦੱਸੋ, ਬੱਚੀ ਹੈ ਜਾਂ ਤੁਸੀਂ ਖੁਦ ਭੁੱਖੇ ਹੋ? ਬੱਚੇ ਦੀ ਭੁੱਖ ਦੀ ਆੜ ਵਿੱਚ ਆਪਣਾ ਧੰਦਾ ਚਲਾ ਰਹੀ ਹੈਂ। ਸਾਰੇ ਜਾਣਦੇ ਨੇ ਵਿਕਰਮ ਸੇਠ ਕਿਹੋ ਜਿਹਾ ਵਿਅਕਤੀ ਹੈ। ਮੈਨੂੰ ਦੱਸ ਕੀ ਚਾਹੀਦਾ ਹੈ? ਪੈਸਾ, ਗਹਿਣੇ, ਇਹ ਸਭ ਕੁਝ ਤੇਰੇ ਵਰਗੀ ਮੁਟਿਆਰ ਲਈ ਮੈਂ ਦੇ ਸਕਦਾ ਹਾਂ।"
ਮਨੀਸ਼ ਦੀ ਆਵਾਜ਼ ਤੇ ਅੰਦਾਜ਼ ਬਦਮਾਸ਼ਾਂ ਵਾਲਾ ਸੀ। ਨੀਲਿਮਾ ਡਰਨ ਲੱਗ ਪਈ। "ਰੱਬ ਦਾ ਵਾਸਤਾ, ਮੇਰਾ ਰਾਹ ਛੱਡ ਦੇ, ਮੇਰੀ ਮਾਸੂਮ ਧੀ ਘਰ ਵਿੱਚ ਰੋ ਰਹੀ ਹੈ।" ਜਦੋਂ ਨੀਲਿਮਾ ਰੋਣ ਲੱਗੀ ਤਾਂ ਮਨੀਸ਼ ਨੇ ਉਸ ਦਾ ਹੱਥ ਜ਼ੋਰ ਨਾਲ ਦਬਾਇਆ। ਨੀਲਿਮਾ ਦੇ ਮੂੰਹੋਂ ਚੀਕ ਨਿਕਲੀ ਤੇ ਉਸਨੇ ਜ਼ੋਰ ਨਾਲ ਧੱਕਾ ਦੇ ਕੇ ਮਨੀਸ਼ ਨੂੰ ਹੇਠਾਂ ਸੁੱਟ ਦਿੱਤਾ। ਮਨੀਸ਼ ਦੇ ਮੂੰਹੋਂ ਗਾਲ੍ਹ ਨਿਕਲ ਗਈ। ਉਹ ਝੱਟ ਉੱਠਣ ਲੱਗਾ, ਪਰ ਨੀਲਿਮਾ ਨੇ ਰੋੜਾ ਚੁੱਕ ਕੇ ਮਨੀਸ਼ ਨੂੰ ਮਾਰਿਆ, ਜਿਸ ਨਾਲ ਉਸਦੇ ਸਿਰ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ। ਮਨੀਸ਼ ਗਾਲ੍ਹਾਂ ਕੱਢਦਾ ਨੀਲਿਮਾ ਵੱਲ ਵਧਿਆ, ਪਰ ਨੀਲਿਮਾ ਵਾਪਸ ਆਪਣੇ ਘਰ ਵੱਲ ਭੱਜ ਗਈ। ਘਰ ਪਹੁੰਚਦਿਆਂ ਹੀ ਉਸਨੇ ਜਲਦੀ ਨਾਲ ਦਰਵਾਜ਼ਾ ਬੰਦ ਕਰ ਲਿਆ। ਅੱਜ ਉਹ ਬੁਰੀ ਤਰ੍ਹਾਂ ਡਰ ਗਈ ਸੀ। ਉਸ ਦੀ ਧੀ ਭੁੱਖੀ ਰੋ ਰਹੀ ਸੀ, ਉਹ ਉਸ ਲਈ ਦੁੱਧ ਵੀ ਨਹੀਂ ਲਿਆ ਸਕੀ। ਨੀਲਿਮਾ ਦੁਬਾਰਾ ਘਰੋਂ ਬਾਹਰ ਨਿਕਲਣ ਤੇ ਡਰ ਰਹੀ ਸੀ। ਉਹ ਕੰਧ ਨਾਲ ਲੱਗ ਕੇ ਫੁੱਟ-ਫੁੱਟ ਰੋਣ ਲੱਗੀ। ਉਸ ਨੂੰ ਆਪਣੇ ਪਤੀ ਦੀ ਯਾਦ ਤਾਂ ਆ ਰਹੀ ਸੀ, ਪਰ ਉਹ ਲਗਾਤਾਰ ਸੋਚ ਰਹੀ ਸੀ ਕਿ ਕਾਸ਼ ਉਸ ਦਾ ਭਰਾ ਉਸ ਨੂੰ ਆਪਣੇ ਰਹਿਣ ਆਪਣੇ ਘਰ ਰਹਿਣ ਲਈ ਥਾਂ ਦੇ ਦਿੰਦਾ ਤਾਂ ਉਸ ਨੂੰ ਇਹ ਸਭ ਕੁਝ ਨਾ ਝੱਲਣਾ ਪੈਂਦਾ। ਪਤਾ ਨਹੀਂ ਉਹ ਕਿੰਨਾ ਕੁ ਚਿਰ ਉੱਥੇ ਬੈਠੀ ਰੋਂਦੀ ਰਹੀ ਤੇ ਫਿਰ ਕੁੜੀ ਦੇ ਰੋਣ ਦੀ ਆਵਾਜ਼ ਸੁਣ ਕੇ ਉੱਠ ਪਈ। ਉਸ ਦੇ ਅੰਦਰ ਬਾਹਰ ਜਾਣ ਦੀ ਹਿੰਮਤ ਨਹੀਂ ਸੀ ਹੋ ਰਹੀ। ਉਹ ਕੁੜੀ ਨੂੰ ਚੁੱਕ ਕੇ ਚੁੱਪ ਕਰਾਉਣ ਲੱਗੀ, ਪਰ ਸੇਠ ਦੇ ਘਰ ਜਾਣ ਦਾ ਸਮਾਂ ਹੋ ਰਿਹਾ ਸੀ। ਉਹ ਜਾਣਦੀ ਸੀ ਕਿ ਜੇ ਉਹ ਇੱਕ ਵੀ ਦਿਨ ਨਾ ਗਈ ਤਾਂ ਉਸ ਨੂੰ ਕੀ ਦੁੱਖ ਝੱਲਣਾ ਪਵੇਗਾ। ਕੁਝ ਸਮੇਂ ਬਾਅਦ ਉਹ ਮਜਬੂਰ ਹੋ ਕੇ ਘਰੋਂ ਬਾਹਰ ਆ ਗਈ। ਮਨੀਸ਼ ਬਾਹਰ ਕਿਤੇ ਨਜ਼ਰ ਨਹੀਂ ਆ ਰਿਹਾ ਸੀ। ਉਹ ਤੇਜ਼ੀ ਨਾਲ ਵਿਕਰਮ ਸੇਠ ਦੀ ਦੁਕਾਨ 'ਤੇ ਪਹੁੰਚ ਗਈ। "ਕੀ ਗੱਲ ਹੈ, ਅੱਜ ਤੂੰ ਬਹੁਤ ਦੇਰ ਨਾਲ ਆਈ ਹੈ? ਤੈਨੂੰ ਪਤਾ ਨਹੀਂ ਕੀ ਸਮਾਂ ਹੋ ਗਿਆ ਹੈ? ਹੁਣ ਤੈਨੂੰ ਪਤਾ ਹੈ ਨਾ ਕਿ ਲੇਟ ਆਉਣ ਦਾ ਕੀ ਨਤੀਜਾ ਹੁੰਦਾ ਹੈ?" ਜਦੋਂ ਵਿਕਰਮ ਸੇਠ ਨੇ ਉਸ 'ਤੇ ਨਜ਼ਰ ਟਿਕਾਉਂਦੇ ਹੋਏ ਕਿਹਾ ਤਾਂ ਨੀਲਿਮਾ ਘਬਰਾ ਗਈ। "ਸੇਠ ਜੀ, ਮਾਫ਼ ਕਰਨਾ, ਮੈਂ ਅੱਗੇ ਤੋਂ ਦੇਰ ਨਹੀਂ ਕਰਾਂਗੀ।" ਉਹ ਜਲਦੀ ਨਾਲ ਦੁੱਧ ਦਾ ਪੈਕਟ ਫੜ ਕੇ ਆਪਣੇ ਘਰ ਪਰਤ ਆਈ ਤੇ ਫਿਰ ਕਿਤੇ ਜਾ ਕੇ ਕੁੜੀ ਚੁੱਪ ਕੀਤੀ ਸੀ। ਜਦੋਂ ਨੀਲਿਮਾ ਦੀ ਧੀ ਦੁੱਧ ਪੀ ਕੇ ਸੌਂ ਗਈ ਤਾਂ ਉਹ ਉਸ ਨੂੰ ਚੁੱਕ ਕੇ ਘਰੋਂ ਬਾਹਰ ਨਿਕਲ ਆਈ। ਹੁਣ ਉਹ ਸਿੱਧੀ ਵਿਕਰਮ ਸੇਠ ਦੇ ਘਰ ਵੱਲ ਤੁਰ ਪਈ ਸੀ। ਅੱਜ ਗਲੀ ਵਿੱਚ ਕਾਫ਼ੀ ਭੀੜ ਸੀ। ਹਰ ਕੋਈ ਉਸ ਵੱਲ ਘੂਰ-ਘੂਰ ਕੇ ਦੇਖ ਰਿਹਾ ਸੀ, ਪਰ ਨੀਲਿਮਾ ਪਹਿਲਾਂ ਹੀ ਲੇਟ ਹੋ ਚੁੱਕੀ ਸੀ। ਉਸ ਨੇ ਬਿਨਾਂ ਕਿਸੇ ਵੱਲ ਧਿਆਨ ਦਿੱਤੇ ਸੇਠ ਦੇ ਘਰ ਅੰਦਰ ਜਾ ਕੇ ਦਰਵਾਜ਼ਾ ਬੰਦ ਕਰ ਲਿਆ। ਇਹ ਦੇਖ ਕੇ ਬਾਹਰ ਖੜ੍ਹੀਆਂ ਔਰਤਾਂ ਤੇ ਮਰਦਾਂ ਨੇ ਗੱਲਾਂ ਸ਼ੁਰੂ ਕਰ ਦਿੱਤੀਆਂ ਕਿ ਨੀਲਿਮਾ ਦਾ ਕੋਈ ਇਲਾਜ ਕਰਨਾ ਪਵੇਗਾ, ਇਸ ਨੇ ਪੂਰੇ ਇਲਾਕੇ ਨੂੰ ਗੰਦਗੀ ਦੇ ਢੇਰ ਵਿੱਚ ਬਦਲ ਦਿੱਤਾ ਹੈ।
ਮਨੀਸ਼ ਨੇ ਵੀ ਸਾਰਿਆਂ ਨੂੰ ਭੜਕਾ ਦਿੱਤਾ ਤੇ ਉਹ ਕੁਝ ਹੀ ਦਿਨਾਂ ਵਿੱਚ ਨੀਲਿਮਾ ਨੂੰ ਧੱਕੇ ਮਾਰ ਕੇ ਉਸ ਦੇ ਘਰੋਂ ਬਾਹਰ ਕੱਢਣ ਦੀਆਂ ਗੱਲਾਂ ਕਰਨ ਲੱਗੇ। ਉਹਨਾਂ ਲੋਕਾਂ ਵਿੱਚ ਨੀਲਿਮਾ ਦਾ ਮਕਾਨ ਮਾਲਕ ਵੀ ਸ਼ਾਮਲ ਸੀ। ਹੁਣ ਜੇਕਰ ਉਹ ਨੀਲਿਮਾ ਨੂੰ ਕੱਢਣ ਦੀ ਗੱਲ ਕਰਦਾ ਤਾਂ ਨੀਲਿਮਾ ਉੱਥੇ ਕਿਵੇਂ ਰਹਿ ਸਕਦੀ ਸੀ? ਨੀਲਿਮਾ ਇਹਨਾਂ ਸਾਰੀਆਂ ਗੱਲਾਂ ਤੋਂ ਅਣਜਾਣ ਸੀ। ਨੀਲਿਮਾ ਦੇ ਭਰਾ ਦਾ ਘਰ ਕਿਸੇ ਹੋਰ ਇਲਾਕੇ ਵਿੱਚ ਸੀ। ਉੱਥੇ ਅਜੇ ਤੱਕ ਕੋਈ ਖ਼ਬਰ ਨਹੀਂ ਪਹੁੰਚੀ ਸੀ। ਪਰ ਅਸ਼ੋਕ ਜੀ ਬਹੁਤ ਚਿੰਤਤ ਸਨ। ਉਹਨਾਂ ਨੂੰ ਆਪਣੀ ਧੀ ਦੀ ਬਹੁਤ ਯਾਦ ਆਉਂਦੀ ਹੈ। ਇੱਕ ਦਿਨ ਅਸ਼ੋਕ ਜੀ ਦੀ ਹਿੰਮਤ ਜਵਾਬ ਦੇ ਗਈ। ਉਹਨਾਂ ਦੀ ਨੂੰਹ ਆਪਣੇ ਪੇਕੇ ਘਰ ਗਈ ਹੋਈ ਸੀ ਤੇ ਮੌਕਾ ਚੰਗਾ ਸੀ, ਇਸ ਲਈ ਉਸਨੇ ਕਿਹਾ, ਬੇਟਾ, ਤੂੰ ਇੰਨਾ ਕਠੋਰ ਦਿਲ ਹੋ ਗਿਆ ਹੈ ਕਿ ਤੂੰ ਆਪਣੀ ਵਿਧਵਾ ਭੈਣ ਨੂੰ ਘਰ ਵੀ ਵੜਨ ਨਹੀਂ ਦਿੱਤਾ, ਪਰ ਤੂੰ ਘੱਟੋ-ਘੱਟ ਜਾ ਕੇ ਉਸ ਦਾ ਹਾਲ-ਚਾਲ ਤੇ ਕੁਝ ਪੈਸੇ ਤਾਂ ਦੇ ਹੀ ਸਕਦਾ ਹੈ। ਜਦੋਂ ਉਸਨੇ ਕਿਹਾ ਤਾਂ ਸੁਰਿੰਦਰ ਨੇ ਸਿਰ ਹਿਲਾਇਆ, ਮੇਰੇ ਕੋਲ ਕੋਈ ਵਾਧੂ ਪੈਸੇ ਨਹੀਂ ਹਨ, ਮੈਂ ਕਿਉਂ ਦੇਵਾਂ? ਜਦੋਂ ਉਸਨੇ ਇਹ ਕਿਹਾ ਤਾਂ ਅਸ਼ੋਕ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਆਪਣੇ ਕੁੜਤੇ ਦੀ ਜੇਬ ਵਿੱਚੋਂ ਸੌ-ਸੌ ਦੇ ਕੁਝ ਨੋਟ ਕੱਢ ਕੇ ਸੁਰਿੰਦਰ ਨੂੰ ਦਿੱਤੇ ਤੇ ਕਿਹਾ, ਜੇਕਰ ਮੈਂ ਖੁਦ ਜਾ ਸਕਦਾ ਤਾਂ ਜ਼ਰੂਰ ਜਾਂਦਾ, ਪਰ ਮੇਰੇ ਵੱਲੋਂ ਇਹ ਪੈਸੇ ਮੇਰੀ ਧੀ ਨੂੰ ਦੇ ਆਵੀਂ, ਸ਼ਾਇਦ ਉਸ ਨੂੰ ਜ਼ਰੂਰਤ ਹੋਵੇ। ਜਦੋਂ ਸੁਰਿੰਦਰ ਨੇ ਪੈਸੇ ਆਪਣੇ ਹੱਥ ਵਿੱਚ ਫੜੇ ਤਾਂ ਉਹ ਥੋੜ੍ਹਾ ਸ਼ਰਮਿੰਦਾ ਹੋਇਆ, ਪਰ ਆਪਣੇ ਕੋਲੋਂ ਹੋਰ ਪੈਸੇ ਵਿੱਚ ਨਹੀਂ ਪਾਉਂਦਾ ਤੇ ਉਹੀ ਚਾਰ ਸੌ ਰੁਪਏ ਜੇਬ ਵਿੱਚ ਪਾ ਕੇ ਗੁੱਸੇ ਨਾਲ ਘਰੋਂ ਬਾਹਰ ਆ ਗਿਆ। ਨੀਲਿਮਾ ਦਾ ਮੁਹੱਲਾ ਥੋੜ੍ਹਾ ਦੂਰ ਸੀ। ਉਹ ਮੋਟਰਸਾਈਕਲ 'ਤੇ ਉੱਥੇ ਚਲਾ ਗਿਆ। ਜਿਵੇਂ ਹੀ ਉਹ ਮੁਹੱਲੇ ਵਿੱਚ ਪਹੁੰਚਿਆ ਤਾਂ ਦੁਕਾਨ 'ਤੇ ਬੈਠੇ ਚਾਰ-ਪੰਜ ਬੰਦਿਆਂ ਨੇ ਹੈਰਾਨੀ ਨਾਲ ਉਸ ਵੱਲ ਦੇਖਿਆ। ਓਹ, ਇਹ ਤਾਂ ਉਸੇ ਕੁੜੀ ਨੀਲਿਮਾ ਦਾ ਭਰਾ ਹੈ ਜੋ ਸਾਡੇ ਇਲਾਕੇ ਨੂੰ ਖ਼ਰਾਬ ਕਰਨ 'ਤੇ ਤੁਲੀ ਹੋਈ ਹੈ। ਜਦੋਂ ਇਹ ਗੱਲ ਸੁਰਿੰਦਰ ਨੇ ਸੁਣੀ ਤਾਂ ਉਹ ਹੈਰਾਨ ਰਹਿ ਗਿਆ। ਉਸ ਬੰਦੇ ਨੇ ਉਸ ਦੀ ਭੈਣ ਦਾ ਨਾਂ ਹੀ ਲਿਆ ਸੀ। ਫਿਰ ਵੀ ਉਹ ਚੁੱਪਚਾਪ ਨੀਲਿਮਾ ਦੇ ਘਰ ਚਲਾ ਆਇਆ, ਪਰ ਦਰਵਾਜ਼ਾ ਬੰਦ ਦੇਖ ਕੇ ਉਹ ਪਰੇਸ਼ਾਨ ਹੋ ਗਿਆ। ਤਾਲੇ ਵੱਲ ਦੇਖ ਕੇ ਉਹ ਖੱਬੇ-ਸੱਜੇ ਦੇਖਣ ਲੱਗਾ। ਨੀਲਿਮਾ ਦਾ ਇੱਥੇ ਕੋਈ ਹੋਰ ਰਿਸ਼ਤੇਦਾਰ ਵੀ ਨਹੀਂ ਸੀ। ਉਹ ਕਿੱਥੇ ਗਈ ਹੋਵੇਗੀ? ਅਜੇ ਸੁਰਿੰਦਰ ਸੋਚ ਹੀ ਰਿਹਾ ਸੀ ਕਿ ਕਿਸੇ ਨੇ ਉਸ ਦੇ ਮੋਢੇ 'ਤੇ ਹੱਥ ਰੱਖਿਆ। ਕੀ ਗੱਲ ਹੈ ਭਾਈ, ਤੁਸੀਂ ਇਸ ਸਮੇਂ ਇੱਥੇ ਕਿਉਂ ਖੜ੍ਹੇ ਹੋ? ਇਸ ਟਾਈਮ ਤਾਂ ਤੁਹਾਡੀ ਭੈਣ ਆਪਣੇ ਧੰਦੇ 'ਤੇ ਹੁੰਦੀ ਹੈ। ਤੁਸੀਂ ਗਲਤ ਸਮੇਂ 'ਤੇ ਆ ਗਏ ਹੋ। ਉਹ ਕੁਝ ਘੰਟਿਆਂ ਬਾਅਦ ਹੀ ਵਾਪਸ ਆਵੇਗੀ। ਇਸ ਨਾਲ ਹੀ ਉਸ ਦਾ ਘਰ ਚੱਲਦਾ ਹੈ। ਮਨੀਸ਼ ਦੀ ਆਵਾਜ਼ ਸੁਣ ਕੇ ਸੁਰਿੰਦਰ ਦਾ ਦਿਮਾਗ ਉਲਟ ਗਿਆ। ਉਹ ਇੱਕਦਮ ਮੁੜਿਆ, ਤੁਸੀਂ ਕੀ ਬਕਵਾਸ ਕਰ ਰਹੇ ਹੋ? ਮੇਰੀ ਭੈਣ ਅਜਿਹੀ ਨਹੀਂ ਹੈ।
ਇਹ ਸੁਣ ਕੇ ਮਨੀਸ਼ ਉੱਚੀ-ਉੱਚੀ ਹੱਸ ਪਿਆ ਤੇ ਉਸ ਦੇ ਨਾਲ ਖੜ੍ਹੇ ਤਿੰਨ-ਚਾਰ ਬਦਮਾਸ਼ ਕਿਸਮ ਦੇ ਮੁੰਡੇ ਵੀ ਹੱਸਣ ਲੱਗੇ। "ਓ ਭਰਾ, ਤੂੰ ਅੱਜ ਆਇਆ ਹੈਂ, ਅਸੀਂ ਰੋਜ਼ ਇਹ ਤਮਾਸ਼ਾ ਵੇਖਦੇ ਹਾਂ। ਤੇਰੀ ਭੈਣ ਦੇ ਘਰ ਕੋਈ ਕਮਾਉਣ ਵਾਲਾ ਨਹੀਂ ਹੈ, ਪਰ ਘਰ ਵਿੱਚ ਐਸ਼ੋ-ਆਰਾਮ ਵਧਦਾ ਜਾ ਰਿਹਾ ਹੈ। ਉਹ ਹਰ ਰੋਜ਼ ਸੇਠ ਵਿਕਰਮ ਦੀ ਦੁਕਾਨ ਤੋਂ ਮੁਫ਼ਤ ਦੁੱਧ ਲਿਆਉਂਦੀ ਹੈ ਤੇ ਉਸ ਦੇ ਬਦਲੇ ਉਹ ਸੇਠ ਦੇ ਘਰ ਕਈ ਘੰਟੇ ਬਿਤਾ ਕੇ ਵਾਪਸ ਆਉਂਦੀ ਹੈ। ਹੁਣ ਉਹ ਉੱਥੇ ਆਰਤੀ ਕਰਨ ਤਾਂ ਨਹੀਂ ਜਾਂਦੀ ਹੋਵੇਗੀ?" ਜਦੋਂ ਮੁੰਡੇ ਇੱਕ ਵਾਰ ਫਿਰ ਹੱਸਣ ਲੱਗੇ ਤਾਂ ਸੁਰਿੰਦਰ ਦਾ ਖੂਨ ਉਬਾਲੇ ਮਾਰਨ ਲੱਗਾ। ਉਸ ਦੀਆਂ ਗੱਲ੍ਹਾਂ ਲਾਲ ਹੋ ਗਈਆਂ। "ਸੇਠ ਵਿਕਰਮ ਦਾ ਘਰ ਕਿੱਥੇ ਹੈ? ਮੈਨੂੰ ਇਸੇ ਸਮੇਂ ਉੱਥੇ ਲੈ ਚੱਲੋ।" ਜਦੋਂ ਉਸ ਨੇ ਇਹ ਕਿਹਾ ਤਾਂ ਸਾਰੇ ਮੁੰਡੇ ਉਸ ਨੂੰ ਸੇਠ ਵਿਕਰਮ ਦੇ ਘਰ ਲੈ ਗਏ। ਸੇਠ ਵਿਕਰਮ ਦਾ ਘਰ ਬਹੁਤ ਵੱਡਾ ਸੀ। ਅੰਦਰ ਕੰਮ ਕਰਦੇ ਨੌਕਰਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸੀ। ਦਰਵਾਜ਼ਾ ਵੀ ਖੁੱਲ੍ਹਾ ਸੀ। ਸੁਰਿੰਦਰ ਗੁੱਸੇ ਨਾਲ ਅੰਦਰ ਚਲਾ ਗਿਆ। ਉਹ ਨੀਲਿਮਾ ਨੂੰ ਦੇਖ ਕੇ ਮਾਰਨਾ ਚਾਹੁੰਦਾ ਸੀ। ਉਸ ਨੂੰ ਇੰਨਾ ਗੁੱਸਾ ਆ ਗਿਆ ਸੀ ਕਿ ਉਸ ਦੀ ਭੈਣ ਦੇ ਗਲਤ ਕੰਮਾਂ ਕਰਕੇ ਉਸ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ ਸੀ। ਸੁਰਿੰਦਰ ਦੇ ਪਿੱਛੇ-ਪਿੱਛੇ ਮੁਹੱਲੇ ਦੇ ਕਈ ਲੋਕ ਵੀ ਅੰਦਰ ਆ ਗਏ ਸੀ। ਉਹ ਅੱਜ ਨੀਲਿਮਾ ਨੂੰ ਰੰਗੇ ਹੱਥ ਫੜਨਾ ਚਾਹੁੰਦੇ ਸੀ। ਉਹਨਾਂ ਨੂੰ ਸੇਠ 'ਤੇ ਵੀ ਬਹੁਤ ਗੁੱਸਾ ਸੀ ਤੇ ਉਸ ਦੀ ਦੌਲਤ ਬਰਦਾਸ਼ਤ ਨਹੀਂ ਹੁੰਦੀ ਸੀ। ਇਸ ਲਈ ਉਹਨਾਂ ਸਾਰਿਆਂ ਦਾ ਪੱਕਾ ਇਰਾਦਾ ਸੀ ਕਿ ਅੱਜ ਜਿਵੇਂ ਹੀ ਉਹ ਵਿਕਰਮ ਤੇ ਨੀਲਿਮਾ ਨੂੰ ਰੰਗੇ ਹੱਥੀਂ ਫੜਨਗੇ, ਉਹਨਾਂ ਨੂੰ ਪੱਥਰਾਂ ਨਾਲ ਮਾਰਨਾ ਸ਼ੁਰੂ ਕਰ ਦੇਣਗੇ। ਫਿਰ ਸੁਰਿੰਦਰ ਨੇ ਇੱਕ ਬੰਦ ਕਮਰੇ ਦੇ ਦਰਵਾਜ਼ੇ ਨੂੰ ਲੱਤ ਮਾਰੀ ਤਾਂ ਦਰਵਾਜ਼ਾ ਖੁੱਲ੍ਹ ਗਿਆ, ਪਰ ਸਾਹਮਣੇ ਦਾ ਨਜ਼ਾਰਾ ਦੇਖ ਕੇ ਸੁਰਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਉਸ ਦੇ ਨਾਲ ਆਏ ਲੋਕ ਵੀ ਹੈਰਾਨ ਰਹਿ ਗਏ। ਉਹਨਾਂ ਨੂੰ ਇਹ ਸਭ ਦੇਖਣ ਦੀ ਕੋਈ ਉਮੀਦ ਨਹੀਂ ਸੀ। ਸਾਹਮਣੇ ਨੀਲਿਮਾ ਦਿਖਾਈ ਦੇ ਰਹੀ ਸੀ, ਪਰ ਉਹ ਹੰਝੂਆਂ ਭਰੀਆਂ ਅੱਖਾਂ ਨਾਲ ਆਪਣੇ ਭਰਾ ਵੱਲ ਦੇਖ ਰਹੀ ਸੀ। ਨੀਲਿਮਾ ਬੈੱਡ 'ਤੇ ਬੈਠੀ ਸੀ, ਪਰ ਉਹ ਇਕੱਲੀ ਨਹੀਂ ਸੀ। ਬੈੱਡ 'ਤੇ ਕੋਈ ਹੋਰ ਵੀ ਲੰਮੇ ਪਿਆ ਹੋਇਆ ਸੀ, ਜੋ ਸੇਠ ਵਿਕਰਮ ਦੀ ਬੁੱਢੀ ਮਾਂ ਸੀ। ਉਹ ਲੰਮੇ ਸਮੇਂ ਤੋਂ ਅਧਰੰਗ ਕਰਕੇ ਕੁਝ ਵੀ ਕਰਨ ਤੋਂ ਬੇਵੱਸ ਹੋ ਗਈ ਸੀ, ਇਸ ਲਈ ਨੀਲਿਮਾ ਉਸ ਦੀ ਸੰਭਾਲ ਕਰ ਰਹੀ ਸੀ। ਨੀਲਿਮਾ ਹੈਰਾਨ ਸੀ ਕਿ ਉਸ ਦਾ ਭਰਾ ਬਿਨਾਂ ਦੱਸੇ ਇਸ ਤਰ੍ਹਾਂ ਇੱਥੇ ਕਿਵੇਂ ਆਇਆ। ਸੁਰਿੰਦਰ ਮਹਿਸੂਸ ਕਰ ਰਿਹਾ ਸੀ ਕਿ ਉਸ ਨੂੰ ਜੋ ਵੀ ਕਿਹਾ ਗਿਆ ਸੀ, ਉਹ ਸਹੀ ਨਹੀਂ ਸੀ। ਉਸ ਨੇ ਮੁੜ ਕੇ ਉਹਨਾਂ ਬੰਦਿਆਂ ਵੱਲ ਦੇਖਿਆ, ਜੋ ਸ਼ਰਮ ਨਾਲ ਇੱਕ ਪਾਸੇ ਵੱਲ ਦੇਖ ਰਹੇ ਸੀ। ਫਿਰ ਦੂਜੇ ਕਮਰੇ ਵਿੱਚੋਂ ਸੇਠ ਵਿਕਰਮ ਬਾਹਰ ਆਇਆ। ਉਹ ਸਾਰਿਆਂ ਨੂੰ ਇਕੱਠੇ ਖੜ੍ਹੇ ਦੇਖ ਕੇ ਹੈਰਾਨ ਰਹਿ ਗਿਆ। "ਤੁਸੀਂ ਸਾਰੇ ਇੱਥੇ ਕੀ ਕਰ ਰਹੇ ਹੋ? ਬਿਨਾਂ ਪੁੱਛੇ ਮੇਰੇ ਘਰ ਅੰਦਰ ਕਿਵੇਂ ਆ ਗਏ?" ਜਦੋਂ ਸੇਠ ਵਿਕਰਮ ਨੇ ਜ਼ੋਰਦਾਰ ਆਵਾਜ਼ ਵਿੱਚ ਕਿਹਾ ਤਾਂ ਮਨੀਸ਼ ਬੋਲਿਆ, "ਸਾਨੂੰ ਇਹ ਬੰਦਾ ਲੈ ਕੇ ਆਇਆ ਹੈ। ਇਹ ਨੀਲਿਮਾ ਦਾ ਭਰਾ ਹੈ। ਇਸ ਨੂੰ ਲੱਗਦਾ ਸੀ ਕਿ ਨੀਲਿਮਾ ਇੱਥੇ ਕੋਈ ਗਲਤ ਕੰਮ ਕਰਦੀ ਹੈ।" ਮਨੀਸ਼ ਨੇ ਸਾਰਾ ਇਲਜ਼ਾਮ ਸੁਰਿੰਦਰ 'ਤੇ ਲਾ ਦਿੱਤਾ। ਸੁਰਿੰਦਰ ਨੇ ਘਬਰਾ ਕੇ ਉਹਨਾਂ ਵੱਲ ਦੇਖਿਆ।
ਸੇਠ ਵਿਕਰਮ ਹੁਣ ਉਸ ਵੱਲ ਗੁੱਸੇ ਨਾਲ ਦੇਖ ਰਿਹਾ ਸੀ। ਵਾਹ, ਆਖ਼ਰਕਾਰ ਇਹ ਪਤਾ ਕਰਨ ਦਾ ਸਮਾਂ ਮਿਲ ਹੀ ਗਿਆ ਕਿ ਵਿਧਵਾ ਭੈਣ ਜਿੰਦਾ ਹੈ ਜਾਂ ਮਰ ਗਈ ਹੈ। ਫਿਰ ਤੂੰ ਆਇਆ ਵੀ ਸ਼ੱਕ ਕਰਦਾ ਕਿ ਜੇਕਰ ਭੈਣ ਨੂੰ ਕੁਝ ਗਲਤ ਕਰਦੇ ਹੋਏ ਫੜ ਲਿਆ ਤਾਂ ਮਾਰ ਦੇਵਾਂਗਾ, ਕੀ ਇਹੀ ਗੱਲ ਹੈ? ਵਿਕਰਮ ਨੇ ਉੱਚੀ ਆਵਾਜ਼ ਵਿੱਚ ਕਿਹਾ ਤਾਂ ਸੁਰਿੰਦਰ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਸੇਠ ਵਿਕਰਮ ਦੇ ਚਿਹਰੇ 'ਤੇ ਨਫ਼ਰਤ ਫੈਲ ਗਈ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਜਦੋਂ ਤੇਰੀ ਭੈਣ ਪਹਿਲੀ ਵਾਰ ਦੁੱਧ ਮੰਗਣ ਮੇਰੀ ਦੁਕਾਨ 'ਤੇ ਆਈ ਸੀ, ਉਸ ਦੀ ਧੀ ਘਰ ਵਿੱਚ ਭੁੱਖੀ ਸੀ ਤੇ ਉਸ ਦੇ ਚਿਹਰੇ ਤੋਂ ਪਤਾ ਲੱਗ ਰਿਹਾ ਸੀ ਉਹ ਕਿੰਨੀ ਬੇਵੱਸ ਹੈ। ਉਸ ਕੋਲ ਦੇਣ ਲਈ ਇੱਕ ਵੀ ਰੁਪਈਆ ਨਹੀਂ ਸੀ। ਮੈਂ ਉਸੇ ਦਿਨ ਫੈਸਲਾ ਕਰ ਲਿਆ ਸੀ ਕਿ ਮੈਂ ਇਸ ਔਰਤ ਦੀ ਮਦਦ ਜ਼ਰੂਰ ਕਰਾਂਗਾ। ਮੈਂ ਉਸ ਨੂੰ ਸਾਫ਼-ਸਾਫ਼ ਕਿਹਾ ਕਿ ਭੀਖ ਮੰਗਣ ਦੀ ਬਜਾਏ ਮਿਹਨਤ ਕਰਨੀ ਸਹੀ ਹੈ। ਮੇਰੀ ਮਾਂ ਬੁੱਢੀ ਤੇ ਅਧਰੰਗ ਦੀ ਮਰੀਜ਼ ਹੈ। ਉਸ ਦੀ ਸੰਭਾਲ ਕਰਨ ਵਾਲਾ ਮੇਰੇ ਘਰ ਵਿੱਚ ਹੋਰ ਕੋਈ ਨਹੀਂ ਹੈ। ਮੇਰੀ ਪਤਨੀ ਮਰ ਚੁੱਕੀ ਹੈ। ਬੱਚੇ ਆਪੋ ਆਪਣੀ ਜ਼ਿੰਦਗੀ ਵਿੱਚ ਮਗਨ ਹਨ। ਅਜਿਹੀ ਹਾਲਤ ਵਿੱਚ ਮੈਨੂੰ ਇੱਕ ਅਜਿਹੀ ਔਰਤ ਦੀ ਲੋੜ ਸੀ ਜੋ ਮੇਰੀ ਮਾਂ ਦਾ ਇੱਕ ਧੀ ਦੀ ਤਰ੍ਹਾਂ ਧਿਆਨ ਰੱਖ ਸਕੇ ਤੇ ਨੀਲਿਮਾ ਨੇ ਸੱਚੀ ਇਹ ਕੀਤਾ ਹੈ। ਇਹ ਹਰ ਰੋਜ਼ ਮੇਰੀ ਮਾਂ ਦੀ ਦੇਖਭਾਲ ਕਰਦੀ ਹੈ ਤੇ ਫਿਰ ਸ਼ਾਮ ਨੂੰ ਆਪਣੀ ਧੀ ਦੇ ਨਾਲ ਇੱਥੋਂ ਚਲੀ ਜਾਂਦੀ ਹੈ, ਜਿਸ ਦੇ ਬਦਲੇ ਮੈਂ ਉਸ ਨੂੰ ਪੈਸੇ ਦਿੰਦਾ ਹਾਂ। ਪਰ ਇਸ ਸਮਾਜ ਵਿੱਚ ਕੋਈ ਵੀ ਚੰਗੀ ਤੇ ਸਲੀਕੇ ਵਾਲੀ ਔਰਤ ਨੂੰ ਰਹਿਣ ਨਹੀਂ ਦਿੰਦਾ। ਇਸ ਉੱਤੇ ਵੀ ਝੂਠੇ ਦੋਸ਼ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਨੀਲਿਮਾ ਹਰ ਕਿਸੇ ਨੂੰ ਆਪਣੀ ਗੱਲ ਸਮਝਾਉਂਦੀ ਰਹੀ ਸੀ, ਪਰ ਮੇਰੇ ਤੋਂ ਹਰ ਕੋਈ ਡਰਦਾ ਹੈ, ਇਸੇ ਲਈ ਮੇਰੇ ਘਰ ਕੋਈ ਪੁੱਛਣ ਨਹੀਂ ਆਇਆ। ਹਾਂ, ਪਰ ਨੀਲਿਮਾ ਅਕਸਰ ਲੋਕਾਂ ਦੀਆਂ ਝੂਠੀਆਂ ਗੱਲਾਂ ਤੋਂ ਰੋਣ ਲੱਗ ਜਾਂਦੀ ਸੀ। ਉਹ ਬੇਵੱਸ ਹੈ ਕਿਉਂਕਿ ਉਸ ਨੂੰ ਪੈਸੇ ਦੀ ਲੋੜ ਹੈ, ਇਸ ਲਈ ਇੱਥੇ ਆਉਣਾ ਬੰਦ ਨਹੀਂ ਕਰ ਸਕਦੀ ਸੀ। ਸੇਠ ਵਿਕਰਮ ਦੀਆਂ ਗੱਲਾਂ ਸੁਣ ਕੇ ਸੁਰਿੰਦਰ ਸ਼ਰਮ ਮਹਿਸੂਸ ਕਰ ਰਿਹਾ ਸੀ। ਸਿਰਫ਼ ਉਹੀ ਨਹੀਂ, ਸਗੋਂ ਮੁਹੱਲੇ ਦੇ ਸਾਰੇ ਲੋਕ ਜੋ ਨੀਲਿਮਾ 'ਤੇ ਝੂਠੇ ਦੋਸ਼ ਲਾਉਂਦੇ ਸੀ, ਉਹ ਸ਼ਰਮਿੰਦਾ ਸੀ। ਜਦੋਂ ਕਿ ਨੀਲਿਮਾ ਆਪਣੇ ਹੰਝੂ ਸਾਫ਼ ਕਰ ਰਹੀ ਸੀ, ਅਚਾਨਕ ਸੇਠ ਵਿਕਰਮ ਬੋਲਿਆ, ਤੁਸੀਂ ਸਾਰਿਆਂ ਨੇ ਇੱਕ ਚੰਗੀ ਔਰਤ ਨੂੰ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਹੁਣ ਇਹੀ ਬਿਹਤਰ ਹੈ ਕਿ ਜਦੋਂ ਨੀਲਿਮਾ ਦਾ ਭਰਾ ਇੱਥੇ ਹੈ ਤਾਂ ਮੈਂ ਤੁਹਾਡੇ ਸਾਹਮਣੇ ਨੀਲਿਮਾ ਨਾਲ ਵਿਆਹ ਕਰਨ ਦਾ ਪ੍ਰਸਤਾਵ ਰੱਖਦਾ ਹਾਂ ਤੇ ਮੈਨੂੰ ਵੀ ਇੱਕ ਚੰਗੀ ਔਰਤ ਦਾ ਸਾਥ ਮਿਲ ਜਾਵੇਗਾ। ਮੇਰੀ ਮਾਂ ਦੀ ਦੇਖਭਾਲ ਕਰਨ ਵਾਲੀ ਔਰਤ ਵੀ ਇਸ ਘਰ ਵਿੱਚ ਆ ਜਾਵੇਗੀ। ਸੇਠ ਵਿਕਰਮ ਦੀਆਂ ਗੱਲਾਂ ਸੁਣ ਕੇ ਨੀਲਿਮਾ ਹੈਰਾਨ ਰਹਿ ਗਈ, ਜਦਕਿ ਸੁਰਿੰਦਰ ਖੁਦ ਵੀ ਹੈਰਾਨ ਸੀ। ਸੇਠ ਵਿਕਰਮ ਇੱਕ ਚੰਗਾ, ਅਮੀਰ ਤੇ ਇੱਕ ਨੇਕ ਵਿਅਕਤੀ ਸੀ। ਭਲਾ ਸੁਰਿੰਦਰ ਨੂੰ ਕੀ ਇਤਰਾਜ਼ ਹੋ ਸਕਦਾ ਸੀ? ਉਸ ਨੇ ਘਰ ਵਾਪਸ ਆ ਕੇ ਆਪਣੇ ਪਿਤਾ ਨੂੰ ਸਭ ਕੁਝ ਦੱਸ ਦਿੱਤਾ।
ਅਸ਼ੋਕ ਜੀ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਉਹ ਖੁਸ਼ ਸੀ ਕਿ ਉਸ ਦੀ ਧੀ ਦਾ ਘਰ ਦੁਬਾਰਾ ਵਸ ਰਿਹਾ ਹੈ। ਉਹਨਾਂ ਨੇ ਨੀਲਿਮਾ ਤੇ ਸੇਠ ਵਿਕਰਮ ਦਾ ਵਿਆਹ ਕਰਵਾ ਦਿੱਤਾ। ਨੀਲਿਮਾ ਆਪਣੀ ਜ਼ਿੰਦਗੀ ਵਿੱਚ ਆਏ ਬਦਲਾਅ ਤੋਂ ਬਹੁਤ ਹੈਰਾਨ ਸੀ। ਉਹ ਤਾਂ ਆਪਣੀ ਡਿਊਟੀ ਪੂਰੀ ਕਰ ਰਹੀ ਸੀ, ਪਰ ਹੁਣ ਉਹ ਸੇਠ ਵਿਕਰਮ ਦੇ ਘਰ ਵਿੱਚ ਬਰਾਬਰ ਦੀ ਹਿੱਸੇਦਾਰ ਸੀ। ਜ਼ਿੰਦਗੀ ਨੇ ਉਸ ਨੂੰ ਮੁਸ਼ਕਲ ਦਿਨ ਦਿਖਾਏ ਸੀ ਤਾਂ ਹੁਣ ਚੰਗੇ ਦਿਨ ਵੀ ਉਸ ਦਾ ਇੰਤਜ਼ਾਰ ਕਰ ਰਹੇ ਸੀ। ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ comment ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।